ਅੱਜ ਦਾ ਬਲੌਗ ਸਾਡਾ ਸਵੇਰੇ ਸਵੇਰੇ ਸਟਾਰਟ ਹੋਇਆ। ਵੱਡਾ ਤਾਇਆ ਜੋਗਿੰਦਰ ਸਿੰਘ, ਜਿਹੜਾ ਆਪਣਾ ਡੰਗਰ ਮਹਿਕਮੇ ਦਾ ਪ੍ਰਧਾਨ ਆ, ਦੂਜੇ ਵਾਈਸ ਆ, ਕੋਈ ਕੈਪਟਨ ਆ, ਤੇ ਅੱਜ ਉਹਨਾਂ ਦੇ ਸੰਬੋਧਨ ਨਾਲ ਡੰਗਰਾਂ ਨੂੰ ਆਪਾਂ ਦੇਣ ਲੱਗੇ ਆ ਕਾ ਲੂਣ ਲਾਣ ਜਾਂ ਵਾਈ ਵੂਈ ਤੋਂ ਹੱਕ ਸੈਣ ਵਗੈਰਾ ਸਾਰੇ। ਮੇਨ ਇਹਨਾਂ ਦੇ ਵਿੱਚ ਜਿਹੜਾ ਅੱਜ ਮਿਸ਼ਨ ਸ਼ੁਰੂ ਹੋਣਾ, ਉਹ ਜੋਗਿੰਦਰ ਸਿੰਘ ਸਰਪੰਚ, ਇਹਦੀ ਤਾਏ ਦੀ ਕਮਾਂਡ ਹੇਠ ਹੋਣਾ ਵਾ, ਤੇ ਬਾਕੀ ਜਿਹੜੇ ਆ ਉਹ ਮਗਰ ਸਾਰੇ ਕਰਿੰਦੇ ਆ। ਤੇ ਅੱਜ ਬਹੁਤ ਤਗੜਾ ਮਿਸ਼ਨ ਹੋਣਾ ਵਾ। ਵੇਹਨੇ ਮਿਸ਼ਨ ਦੇ ਵਿੱਚ ਕੀ ਕੀ ਹੁੰਦਾ ਤੇ ਕੀ ਕੀ ਨਹੀਂ, ਤੁਹਾਨੂੰ ਸਾਰੀ ਲਾਈਵ ਵਿਖਾਵਾਂਗੇ। ਇਹਦੇ ਵਿੱਚ ਬਹੁਤ ਮਜ਼ਾ ਵੀ ਆਉਣ ਵਾਲਾ ਵਾ ਤੇ ਬਹੁਤ ਵਧੀਆ ਵੇਖਣ ਨੂੰ। ਸਾਰਾ ਬਲੌਗ ਵੇਖਿਓ, ਤੁਸੀਂ ਹੱਸੋਗੇ ਵੀ ਤੇ ਵੀ ਕਿੱਦਾਂ ਇਹ ਕਰਨ ਡਏ। ਪੁਰਾਣੇ ਜ਼ਮਾਨੇ 'ਚ ਇੱਕ ਬੰਦਾ ਲੂਣ ਦਿੰਦਾ ਸੀ, ਅੱਜ ਕੱਲ੍ਹ ਚਾਰ ਚਾਰ ਪੰਜ ਪੰਜ ਜਣੇ ਲੂਣ ਦੇਣ ਡਏ। ਬਹੁਤ ਵਧੀਆ ਬਲੌਗ ਵੇਖਣ ਵਾਲਾ ਵਾ। ਬਸ ਹੁਣ ਆਹ ਤਿਆਰੀ ਕਰ ਲਈ ਅਸੀਂ, ਉਹਨੂੰ ਮਿਰਚਾਂ ਮੁਰਚਾਂ ਨੂੰ ਕੁੱਟ ਕੇ ਉਹਦਾ ਇੱਕ ਮਿਕਸਰ ਬਣਾ ਕੇ ਤੇ ਹੁਣ ਅਸੀਂ ਕਰਨ ਲੱਗੇ ਤਿਆਰੀ। ਚਲੋ ਤੁਹਾਨੂੰ ਗਾੜੀ ਵੀ ਦਿਖਾਉਨੇ ਆਪਾਂ ਸਾਰਾ।
ਅੱਜ ਮਿਸ਼ਨ ਜੰਗੇ ਆਜ਼ਾਦੀ, ਲੂਣ ਦੇਣਾ ਡੰਗਰਾਂ ਨੂੰ। ਉਹ ਮਿਸ਼ਨ ਲੂਣ ਦੇਣਾ ਡੰਗਰਾਂ ਨੂੰ। ਵੱਡੇ ਵੱਡੇ ਭਲਵਾਨ ਕਾਰਜ ਵੈਲੀ ਗੁਰਮੁਖ ਸਿੰਘ ਮਹੂ ਤੇ ਆ ਮੇਨ ਆ, ਇਹਦੇ ਸੰਬੋਧਨ ਨਾਲ ਮਿਸ਼ਨ ਚੱਲਣਾ। ਲੈ ਜਵਾਨਾ ਬਣਾਈ ਜਾਣ। ਟੱਬ ਲੈਨੇ
ਆਓ ਗੱਡੀ ਕਰਨਾ
ਜਿਹੜੀ
ਇੱਧਰ ਨੂੰ ਆ ਓਏ, ਜਿਹੜੇ ਜਿਹੜੇ ਇੱਧਰ ਆ ਫੜ ਕੇ।
ਐਦਾਂ ਹੌਲੀ ਹੌਲੀ ਦੇ ਕੇ ਵੇਖੀ ਆ। ਚੱਲ ਦੇ ਕੇ ਵੇਖ ਲੈਂਦੇ ਮੁੰਡੇ ਨੂੰ।
ਹਾਂ, ਫੜਾਂਗੇ ਤਾਂ ਫੇਰ ਹੀ ਆ।
ਫੜ ਤੂੰ ਦੇਗਾ ਇੱਧਰ?
ਆਹੋ, ਫੜ ਨਾ।
ਮੈਂ ਕਿੱਦਾਂ ਫੜਦਾ ਨੂੰ?
ਫੜ ਕੇ ਰੱਖ ਲੂੰ।
ਚਾਚਾ ਬੁਰਜੀ ਨਾਲ ਰਹਿ ਦੇ ਸੱਟ।
ਹਾਂ, ਉਹ ਬੁੱਧੀ ਨਾ ਬੰਦ ਡੇਟਾ ਮਾਰ ਕੇ ਨਾ।
ਬੁਰਜੀ ਨਾਲ ਆਏ ਬੁਰਜੀ ਇਸੇ ਨੇ।
ਬਾਹਰ ਲੈ ਤੂੰ।
ਜਾਗੇ ਜਾਗੇ ਗੋਟਾ ਓਏ ਗੋਰਿਆ ਲਿਆ ਫੜ ਕੇ ਪੇਚਾ ਪੈ ਗਿਆ। ਲਿਆ ਸ਼ੇਰਾ, ਲਿਆ ਥਾਲੀ ਚੁੱਕ ਕੇ। ਮੈਂ ਪ੍ਰੋਪਰ ਕਰਨੀ ਚਾਹੀਦੀ ਵੀਡੀਓ ਨੂੰ। ਦੂਜਾ ਜਹਾਜ਼ ਲਾ ਲਾ ਜਹਾਜ਼।
ਟਾਇਰ
ਇੱਥੇ ਲੋਕਾਂ ਬੜੀ ਉਹ
ਓਏ, ਟਾਇਰ ਬੰਨੋ, ਟਾਇਰ ਮਗਰਲੇ।
ਉਹ ਨਹੀਂ ਯਾਰ, ਇਹ ਆ ਮਰੀ ਚੱਲਦਾ।
ਬੰਗਾ
ਪਰਾਸ।
ਦੇਖਦਾ ਨੂੰ ਓਏ।
ਨਹੀਂ ਨਹੀਂ, ਇਹ ਤਾਂ ਮੂੰਹ ਹੱਥ ਜੀ ਤੋਂ ਰੱਸਾ ਨਿਕਲ ਗਿਆ।
ਅਰੇ ਹੱਥ ਨਾ
ਇਹ ਕਾਹਦੇ ਨਾਲ ਜਾਂਦਾ?
ਇੱਥੇ ਫੜ, ਇੱਥੇ ਫੜ, ਪਛਾਣ ਪਾ।
ਅੱਧਾ ਘੰਟਾ ਪਾਇਆ ਓਏ, ਅੱਧਾ ਘੰਟਾ ਤੇ ਕਰਨਾ ਪਾ ਚੱਲ।
ਹੌਲੇ ਹੌਲੇ ਹੌਲੇ।
ਉੱਤੇ ਪਕਾ ਲਓ, ਚੱਲ ਚੱਲ ਚੱਲ।
ਪੌਣੇ ਪੌਣੇ।
ਓ ਰਾਜੇ, ਓ ਰਾਜਾ, ਮੱਝ ਖੁੱਲ ਗਈ, ਮੱਝ ਬੰਨ।
ਆ ਜਾ।
ਆ ਜਾ ਦੇ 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 ਦੇ। ਉਹ ਮੈਂ ਮੈਂ ਕਰਾਉ ਮੈਂ ਨਾ ਐਸੇ ਲੈ ਗੁਣ ਬੈਠ ਤੇ
ਚੱਕਰ ਯਾਰ।
ਯਾਰ ਕਰਨਾ ਯਾ ਪਰਸੋਂ ਬਣਾਉਣਾ ਭੈਣ ਦੀ
ਉਹ ਕੁੱਖ ਨਹੀਂ ਹੁੰਦਾ।
ਚੱਲ ਗਿਆ।
ਇਹੋ ਤੇ ਮਿਸ਼ਨ ਆ ਤੇ
ਲੱਖ ਹੋਰ ਕੀ ਕਨੋੜ ਲੋੜ ਪੈ ਕੁੜੀ ਆ ਤੇ।
ਪਤਾ ਵਾ ਸਾਨੂੰ।
ਉਹ ਅਗਲੀ ਜਾ ਓਏ।
ਨਾਲ
ਉਹ ਭਈਆ, ਡੰਡਾ ਲਿਆ ਕੋਈ, ਡੰਡਾ ਲਿਆ ਮੂੰਹ ਦੇ।
ਆ ਦੇ।
ਉਹ ਡੰਡਾ ਲਿਆ ਮੂੰਹ ਪਾਉਣ ਨੂੰ ਉਹਨੂੰ। ਐਡਾ ਨਾ ਕੋਈ ਮੂੰਹ ਦਾ ਖੋਲ ਲੈ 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 ਕਿੱਧਰ ਲਿਆ?
ਚਾਚਾ ਆ ਗਿਆ।
ਮੂੰਹ ਦਾ ਖੋਲ ਲੈ।
ਉਹ ਨਾਲ ਦਾ ਪਾ ਕੇ ਪੂਰੀ ਦੇ ਦੇ ਕਰੀ ਨਾਲ।
ਦੋ ਮੁੰਡਾ ਲੈ ਜਾਓ।
ਚੱਲ ਆ। ਚਲੋ ਚੱਲ ਕਰਮ ਵਾਲੀਏ।
ਫੜ ਫੜ ਆ ਗੋਂਡਾ ਆ ਯਾਰ। ਇਹ ਉਹ ਮਾਰ ਚੁੱਕ
ਜਾਂ ਫਿਰ ਥਾਲੀ ਲਿਆ, ਪਰਾਤ ਪਾਸੇ ਰੱਖ ਕੇ ਥੋੜਾ ਥੋੜਾ ਥਾਲੀ ਚ ਪਾਈ ਜਾਂਦੇ ਓਏ।
ਆਵੇ, ਲਿਆਉਂਦੇ ਲਿਆਉਂਦੇ ਆ।
ਇੱਥੇ ਸਫਾਈ ਕਰ ਲੋ।
ਜੋ ਸਰੇ ਬਾਬਾ ਆ ਜੋ।
ਨਹੀਂ ਤੇ ਬਾਹਰ ਲੈ ਜਾ ਕਰੀਏ ਉੱਥੇ ਯਾਰ, ਆਹ ਖੁੱਲੇ ਥਾਂ।
ਕਿੱਥੇ ਬਾਹਰ? ਖੁੱਲੇ ਹਾਂ ਗੱਲ ਤਾਂ ਲੈ ਨਾ ਖੁੱਲੇ ਥਾਂ ਗੱਲ ਤਾਂ ਮਰਜ਼ੀ ਨਾਲ ਨਹੀਂ।
ਆ ਖਿੱਚ ਲੂ ਬੰਦੇ ਦਾ ਹੁਣ।
ਖੁੱਲੇ ਥਾਂ
ਉਹ ਖੋਲ ਲਾ ਵਿੱਚ
ਯਾਰ ਜੋ ਜਾ ਅਰਸਾ ਗੱਲ ਪਾ ਕਰੋ। ਇਹ ਡਿੰਗਾ ਉਹ ਖੰਦੇ ਨਹੀਂ ਫਾਰ ਸਾਈਡ।
ਫੜ ਲੈ ਦੇ ਨੂੰ ਪਛਾਣ ਕਰੀ ਜਾਂਦੇ।
ਮੋਕਾ ਲਿਆ ਮੋਕਾ।
ਹਾਂ, ਪਾ ਕਰੋ। ਇਹ ਗੱਲ ਬਾਤ ਲੱਗ ਨਹੀਂ ਜਾਂਦੀ, ਬਣ ਜਾਂਦੇ। ਇੱਕ ਮਿੰਟ ਲਾ ਲਾ ਸਾਹਮਣੇ ਕਰ ਦਿਆ।
ਕੇਸ ਵੀ।
ਕੱਢ ਲਿਆ ਇਹ ਹੋ ਗਿਆ।
ਕੀ ਆ ਇਹ? ਮਸ- ਪੰਜੀਰੀ ਆ ਮੱਝਾਂ ਦੀ।
ਓਏ ਆ ਫਿਰ ਇਹਦੇ ਝੜੀ ਬਣਾਓ ਮਾਰਨ ਤੁਸੀਂ।
ਕੰਡ ਫੜੋ ਬਸ ਗਾਂ ਦਾ।
ਨਹੀਂ, ਮੈਂ ਬਣਾਓ ਨਹੀਂ ਮਾਰਦੇ ਮਾਰਦੇ ਇੱਧਰ ਫਿਰ ਖੁਦ ਮਾਰਦਾ ਫਿਰ ਮੈਂ।
ਕੰਡ ਫੜੋ ਫਿਰ ਵੀ
ਆਈ ਜਾ।
ਟਾਈਮ ਲੈ ਕੇ ਮੈਂ ਗੱਲ ਨਹੀਂ ਮਾਰ।
ਜ਼ਬਾਨ ਤੇ ਮਾਰੀ ਜਾ ਆਪਣੇ ਆਪ ਨੇ ਖਲੋਣਾ ਬਸ।
ਇਹ ਮੱਝਾਂ ਦਾ ਕੀ ਆ?
ਵਾਈ ਤੋਂ।
ਮਸਾਲਾ ਮਸਾਈ ਤੋਂ।
ਹੋਰੇ ਹੋਰ ਫੜਾ।
ਇੱਕ ਮੁੱਠ ਫੜਾ।
ਮੈਂ ਥੋੜੀ ਗਾਂ ਟ੍ਰਾਂਸਫਰ ਕਰਨੀ, ਤੁਸੀਂ ਕਰਨੀ।
ਮੋਟੇ ਡੰਡਿਆ ਫੋਨ ਫਾਨ ਨਾ ਬਣਾ ਦੇ ਭੈਣ ਦਾ ਜੀ।
ਤੱਕ ਸਾਰਾ ਰੱਖ।
ਚਾਚਾ ਉਂਗਲਾਂ ਗਾੜ ਦੇ ਥੱਲੇ ਨਹੀਂ ਦਈ ਦੀ
ਨਹੀਂ ਨਹੀਂ ਗਾੜਦੇ ਤੂੰ ਦਿੰਦਾ ਉਹਨੇ ਲਾਇਆ ਹੱਥ।
ਉਹ ਨਹੀਂ, ਇਹ ਗਾੜੀ ਦੂਜਾ ਬਾਹਰ
ਆ ਓਏ ਸ਼ਾਂ ਤੱਕ ਲੂਣ ਵਾ ਪਰਿਓ ਆਵੇ ਗਾੜੀ।
ਗਾਂ ਤੇ ਢਾਈਆਂ ਪਾਈਆਂ ਹੋਣੀਆਂ।
ਤੇ ਉਹ
ਓਏ ਖਾਲੇ ਨੇ ਨਹੀਂ ਜਾਓ ਕਿੰਨਾ ਖਾਂਦੇ ਉਹਨੂੰ।
ਹੈਂ?
ਜਿੰਨੇ ਬੰਦੇ ਬੰਦੇ ਵੇਖ ਕੇ ਡੰਗਰ ਉਹ ਡਰ ਜਾਂਦੇ, ਪਤਾ ਨੀ ਕੀ ਕਰਨ ਲੱਗੇ ਹਨ।
ਜਾਂ ਮੁੰਡੇ
ਜਿੱਦਾਂ ਮਲਕ ਵੇਖ ਕੇ ਉਹ ਡੰਗਰ ਡਰ ਜਾਂਦੇ। ਅਰੇ ਅੰਦਰ ਤੇ ਜਵਾਨ ਤੇ ਮਾਰੂ ਉਹਦੇ ਪਾਠੀ ਹੈ। ਗਾੜੀ ਗਾੜੀ ਨਾ ਹੱਥ ਕਰੀ, ਗਾੜੀਆਂ ਬਾਕੀ ਬਸ। ਤੇ ਉਹ ਮੋਟੇ ਆ ਨਾ ਡੰਡੇ ਜਿਹੜੇ, ਉਹ ਕੱਢ ਦੂੰਗਾ ਬਾਹਰ। ਮੋਟੇ ਡੰਡੇ ਇਹ ਪੱਤੇ ਤੋੜ ਕੇ ਲਈ ਜਾਂਦੇ ਡੰਡੇ ਜੇ ਥੋੜੇ।
ਹੁਣ ਵੀਡੀਓ ਥੋੜ੍ਹੀ ਵੱਡੀ ਬਣ ਜਾਣੀ, ਇਸ ਕਰਕੇ ਸਪੀਡ ਵਾਲੀ ਬਣਾਈ ਆ। ਡੰਗਰ ਆਪਣੇ ਕੋ ਤੀਹ ਪੈਂਤੀ ਡੰਗਰ ਆ, ਸਾਰਿਆਂ ਨੂੰ ਆਪਾਂ ਨੂੰ ਦੋ ਘੰਟੇ ਲੱਗੇ ਸਾਰੇ ਡੰਗਰਾਂ ਨੂੰ ਲੂਣ ਮਿਰਚਾਂ ਦੇਣ ਨੂੰ। ਬਹੁਤ ਮੁਸ਼ੱਕਤ ਕਰਨੀ ਪਈ। ਗਾਵਾਂ ਨੇ ਤਾਂ ਸੌਖਾ ਲੈ ਲਿਆ ਸੀ, ਜਿਹੜੀਆਂ ਮੱਝਾਂ ਸੀ ਉਹਨਾਂ ਨੇ ਥੋੜ੍ਹਾ ਜਿਹਾ ਤੰਗ ਕੀਤਾ। ਤਾਂ ਵੀਡੀਓ ਫਾਸਟ ਕੀਤੀ ਕਿਉਂਕਿ ਇਹ ਪ੍ਰੋਸੀਜਰ ਜਿਹੜਾ ਸੀ ਆਪਾਂ ਤਿੰਨਾਂ ਘੰਟਿਆਂ ਦਾ ਪ੍ਰੋਸੀਜਰ ਸਿਰਫ ਪੰਦਰਾਂ ਮਿੰਟ ਦੇ ਵਿੱਚ ਦਿਖਾਇਆ। ਬਹੁਤ ਗਾਲਾਂ ਵੀ ਪਈਆਂ, ਕੁੜੀ ਕਤਰੀ ਹੋਈ ਪੂਰੀ। ਅਤੇ ਹੁਣ ਦੂਜਾ ਵਾਰਾ ਕੰਮ ਚੱਲਣ ਡਿਆ ਜੇ। ਇੱਥੇ ਗਾਂ ਦਾ ਇੱਕ ਦਾ ਸਿੰਗ ਵੱਧ ਗਿਆ ਸੀ, ਉਹ ਵੀ ਨਾਲ ਹੀ ਅੱਜ ਚਲੋ ਲੱਗੇ ਸੀ ਅਤੇ ਗਾਂ ਦਾ ਸਿੰਗ ਵੀ ਵੱਢਤਾ ਨਾਲ, ਉਹ ਮੱਝ ਦਾ ਸੱਚ ਸਿੰਗ ਵੱਢਤਾ। ਹੁਣ ਦੂਸਰੇ ਵਾੜੇ ਦੇ ਵਿੱਚ ਆ ਗਏ, ਇੱਥੇ ਪੈ ਗਏ ਪੇਚੇ। ਅਤੇ ਇੱਥੇ ਸਾਡੇ ਬੰਦੇ ਦੇ ਉੱਤੋਂ ਦੀ ਅੱਗੇ ਡੰਗਰ ਵੀ ਲੰਘ ਗਿਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਵੇਖਿਓ, ਹੁਣ ਆ ਗਿਆ ਨਵੇਂ ਥਾਂ 'ਤੇ ਪ੍ਰੋਗਰਾਮ। ਇੱਥੇ ਇਕੱਲਾ ਇਕੱਲਾ ਬੰਦਾ ਭੱਜ ਭੱਜ ਕੇ ਡੰਗਰ ਆਪੋ ਆਪਣੇ ਫੜਦਾ। ਵੇਖੀ ਹੁਣ ਇੱਥੇ ਆਪਣੇ ਚਾਚਾ ਗੁਰਮੁਖ ਸਿੰਘ ਆ, ਵੇਖੋ ਪੈ ਗਿਆ ਪੇਚਾ ਵੱਡੀ ਵੱਡੀ ਗੱਜ ਨਾਲ। ਆਹ ਵੇਖਣੀ ਵਾਲਿਆ ਇਹ ਇਹ ਉਹ ਆ ਗਿਆ, ਇਹਦੇ ਉੱਤੋਂ ਦੀ ਲੰਘ ਗਿਆ ਡੰਗਰ। ਬਹੁਤ ਅੱਜ ਤੇ ਮੁਸ਼ੱਕਤ ਹੋਈ। ਇੱਥੇ ਸਾਡਾ ਪੈ ਗਿਆ ਪੇਚਾ। ਦੋਵਾਂ ਤਿੰਨਾਂ ਜਣਿਆਂ ਨੇ ਹੀ ਇੱਕ ਮੱਝ ਨੂੰ ਫੜਿਆ, ਝੋਟੀ ਨੂੰ, ਨਿੱਕੀ ਨੂੰ। ਜਿੰਨੇ ਨਿੱਕੇ ਜਾਨਵਰ ਓਨਾ ਜ਼ਿਆਦਾ ਤੰਗੀ ਦਿੰਦੇ। ਚਲੋ ਹੁਣ ਗਾੜੀ ਗਾੜੀ ਵੇਖੋ ਬਲੌਗ ਤੇ ਨਜ਼ਾਰੇ ਲਓ ਬਲੌਗ ਦੇ।
ਅੱਜ ਆਪਾਂ ਡੰਗਰਾਂ ਨੂੰ ਲੂਣ ਲਾਣ ਦਿੱਤਾ ਵਾ ਕਿ ਵਾਈ ਵੂਈ ਨਿਕਲ ਜੇ। ਤੇ ਕੀ ਕੀ ਪਾਇਆ ਸੀ ਜੀ?
ਕਾਲੀਆਂ ਮਿਰਚਾਂ ਜੀ, ਜੀਰੀ, ਕਾਲਾ ਲੂਣ, ਅਕਸਨ ਤੇ ਚਿੱਟਾ ਲੂਣ, ਲਾਲ ਮਿਰਚਾਂ, ਕੜੂ ਤੇ ਇੱਕ ਹੋਰ ਕੀ ਯਾਰ ਉਹ
ਹਾਂਜੀ। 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 ਆ ਕਸੇਨ, ਹਾਂਜੀ। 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 ਹਾਂਜੀ।
ਇਹਦਾ ਜੀ ਹੁੰਦਾ ਵਾ
ਲੈ ਦੂਜੀਆਂ ਵਾ ਕਿਲੋ ਪਾਈਆਂ ਵਾ ਆਪਣੀਆਂ ਵੱਡੀਆਂ ਲੱਗ
ਇਹਦਾ ਰੱਸਾ ਖੁੱਲਿਆ ਹੋਇਆ ਸਾ ਸਿੰਘਾ।
ਹਾਂ, ਇਹਦਾ ਹੁੰਦਾ ਵਾ ਵੀ ਜੇ ਡੰਗਰਾਂ ਨੂੰ ਵਾਈ ਵੂਈ ਜੋ ਵੀ ਆ, ਜ਼ਹਿਰਬਾਦ ਇਹੋ ਜਿਹੇ ਜਿਹੜੇ ਆ ਕੰਮ ਨਾ ਹੋਣ, ਇਸ ਕਰਕੇ ਅੱਜ ਯੁੱਧ ਲੱਗਾ ਸੀ।
ਜ਼ਹਿਰ ਬਾਦ ਨਹੀਂ ਹੁੰਦਾ।
ਓ ਬਾਈ, ਮਾੜਾ ਜਿਹਾ ਯਾਰ ਇਹਦਾ ਨਹੀਂ ਢਿੱਲਾ ਕਰਾ ਦੋ ਮਾੜਾ ਜਿਹਾ ਰੱਸਾ।
ਮਹੀਨੇ ਬਾਅਦ ਅਸੀਂ ਦਿੱਤੀਆਂ ਸੀ। ਇਹਨੂੰ ਨਹੀਂ ਅਜੇ ਖੋਲਣਾ, ਇਹਦਾ ਆਪਾਂ ਰੱਸਾ ਵੱਢ ਕੇ ਇਹਨੂੰ ਛੱਡ ਦੇਣਾ ਵਾ।
ਛੱਡ ਦੇਣਾ।
ਹਾਂ, ਤੇ ਹੁਣ ਸਾਰਾ ਮੋਰਚਾ ਫਤਿਹ ਹੋ ਗਿਆ, ਮੋਰਚਾ ਫਤਿਹ ਹੋ ਗਿਆ ਵਾ। ਉਹਨੂੰ ਡੰਗ ਗਾਵਾਂ ਵਾਸਤੇ ਖੁੱਲਾ ਛੱਡ ਦੇਣਾ, ਗੱਲ ਕਾਦੀ, ਉਹਨੂੰ ਬੰਨ ਕੇ ਨਾ ਰੱਖੋ।
ਨਹੀਂ, ਉਹਦਾ ਰੱਸਾ ਸਿੰਘਾਂ 'ਚ ਫਸਿਆ, ਵੱਢ ਦੋ।
ਉਹਦਾ ਰੱਸਾ ਵੱਢ ਕੇ ਗਾਵਾਂ ਲਈ ਖੁੱਲਾ। ਮਿਸ਼ਨ ਦੇ ਵਿੱਚ ਮਿਸ਼ਨ ਦੇ ਵਿੱਚ ਭਾਈ ਹਰਜਿੰਦਰ ਸਿੰਘ, ਸਤਨਾਮ ਸਿੰਘ ਤੇ ਰਾਣਾ ਮਿੱਠੂ, ਚਾਚਾ ਗੁਰਮੁਖ ਸਿੰਘ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ। ਤੇ ਅੱਜ ਦਾ ਬਲੌਗ ਸਾਡਾ ਖਤਮ ਹੋ ਗਿਆ, ਯੁੱਧ
ਬਾਂਹ ਲੰਮੀ ਕਰ, ਬਾਂਹ ਲੰਮੀ।
ਆਹੋ, ਆਂਦੇ ਖਰਾਬ ਕਰਦੀ ਆ।
ਲੱਗਾ ਅਭੀ ਤੇ ਆ ਸਾਰੇ ਮੁੰਡਿਆਂ ਨੇ ਪੂਰੀ ਮਿਹਨਤ ਕੀਤੀ।
ਉਹ ਕਿੱਥੇ ਆ? ਖੜਿਆ ਰੱਖ ਲਾ ਮੜਾ।
ਮਿਰਚਾਂ ਸਾਡੇ ਬਾਹਾਂ ਦੇ ਮਿਰਚਾਂ
ਕੈਮਰਾਮੈਨ ਮਨਰੂਪ।
ਤੂੰ ਦਾ ਨਹੀਂ, ਮੈਂ ਕਹਿੰਦਾ ਆ ਯਾਰ ਰਹਿੰਦੀ ਆ।
ਲੜਨ ਦੀਆਂ, ਮਨਰੂਪ ਸਿੰਘ ਨੇ ਵੀਡੀਓ ਬਣਾਈ ਆ। ਆਹ ਵੇਖ ਲਓ, ਇਹਦੇ ਉੱਤੋਂ ਦੀ ਮੁਸ਼ੱਕਤ ਵੇਖ ਲਓ, ਇਹਦੇ ਉੱਤੋਂ ਦੀ ਡੰਗਰ ਲੰਘਿਆ ਚਾਚੇ ਗੁਰਮੁਖ ਸਿੰਘ ਦੇ ਉੱਤੋਂ ਦੀ। ਪਰ ਨਹੀਂ, ਮੋਰਚਾ ਫਤਿਹ ਕਰਕੇ ਹੁਣ ਅਸੀਂ ਅੱਜ ਦਾ ਬਲੌਗ ਖਤਮ ਕਰਦੇ ਆ। ਧੰਨਵਾਦ ਜੀ।
ਆ ਪਾਣੀ ਚੰਗਾ ਹੁੰਦਾ ਨਾ।
ਚਲੋ ਹੁਣ ਤਿਆਰੀ, ਇਹਨਾਂ ਨੂੰ ਅੱਜ ਮੰਡ ਦੇ ਵਿੱਚ ਖੜਨਾ, ਦਰਿਆਓਂ ਪਾਰ ਆਪਣੇ ਫਾਰਮ ਤੇ ਲੈ ਜਾਣਾ। ਉੱਥੇ ਚਰਾਂਦ ਬਹੁਤ ਜ਼ਿਆਦੀ ਆ, ਉੱਥੇ ਆਪੇ ਚਰਦੀਆਂ ਰਹਿਣਗੀਆਂ। ਇੱਥੇ ਵੱਜ ਕੇ ਪੱਠੇ ਪੈਣੇ, ਉੱਥੇ ਇਹਨਾਂ ਨੇ ਖੁਸ਼ੀ ਨਾਲ ਪੱਠੇ ਖਾਣੇ, ਪੀਣੇ, ਪਾਣੀ ਪੀਣਾ। ਤੇ ਹੁਣ ਅੱਜ ਹੋ ਗਿਆ ਕੰਮ ਸਟਾਰਟ ਇਹਨਾਂ ਦਾ।
ਉਹ ਬੱਚਾ ਰੱਸਾ ਵੱਢਣਾ ਯਾਰ, ਖੜ ਜੀ।
ਉਹ ਰੱਸੇ ਵੱਛੇ ਨੂੰ ਨਹੀਂ ਖੜਨਾ ਅੱਜ ਯਾਰ, ਆ ਉਹਨੂੰ ਆਪਾਂ ਭਲਕੇ ਖੜਾਂਗੇ ਮੁੜ ਕੇ। ਜੇ ਇਹਦੇ ਮੇਰੀ ਉਹ ਡੱਕ ਲੋ ਮੜੀਆਂ ਹੀ ਆ, ਚੱਲ ਬਾਹਰ।
ਸਾਰੀਆਂ ਇਕੱਠੀਆਂ ਕੱਢਣੀਆਂ। ਇੱਕ ਲੋ, ਇੱਕ ਲੋ, ਇੱਕ ਲੋ, ਆਕੜੀਆਂ ਉੱਥੇ ਨਿਕਲ ਗਈਆਂ ਰਹਿਣੀਆਂ ਮਗਰੇ ਆ।
ਕਾਫੀ
ਉਹ ਕਰ
ਕੋਈ ਲੱਦ ਲਈਦੀ, ਕੋਈ ਚਾੜ ਲਈਦੀ।
ਉਹ ਤੇਰਾ ਵੀ ਘੜੀ ਕਿਆ ਯਾਰ।
ਚੱਲ ਬਹਿ ਜਾਓ ਇੱਥੇ ਨੱਪ ਕੇ ਹੁਣ ਇਹਨੂੰ ਇਦਾਂ ਹੀ। ਹੁਣ ਅਸੀਂ ਲੈ ਕੇ ਜਾਣ ਡਿਆ ਵੇ। ਆਹ ਵੇਰ ਗਈ, ਇਹ ਅਸੀਂ ਲੱਦ ਲਈ ਆ। ਜਿਹੜਾ ਵੇਰ ਹੀ ਗਿਆ ਉਹ ਵਿੱਚ ਸੁੱਟੀ ਜਾਣਾ ਆਪਾਂ, ਉਹ ਇਸ ਤਰ੍ਹਾਂ ਹੀ ਜਾਊਗਾ। ਬਹੁਤ ਜ਼ਿਆਦੀ ਜੱਦੋ ਜਹਿਦ ਹੋਣ ਡਈ ਆ, ਬੰਦੇ ਮਗਰ ਚੜਦੇ ਜਾਂਦੇ ਆ। ਓਏ ਉਹ ਕੱਟੀ ਵਿੱਚ ਲੱਦ ਲੈਣੀ, ਬੰਦੇ ਕਿੰਨੇ ਪਿੱਛੇ ਰਹਿ ਗਏ ਉਹ।
ਅਜੇ ਪੁੱਛ ਲਈਏ, ਡੱਕ ਲਈਏ, ਆਪਾਂ ਕਿਹੜਾ ਨਾਲ ਜਾ ਕੇ ਇਹਨਾਂ ਨੇ ਕਰਨਾ ਕੋ ਤੇ ਛਾਵੇਂ ਕਰ ਲਈ। ਜਦੋਂ ਮਾਰੋ ਬੂਆ ਇਹਦਾ ਹੀ, ਜਿਹੜੇ ਡੰਗਰ ਪਿੱਛੇ ਰਹਿ ਗਏ ਉਹ ਆਪਾਂ ਸੁੱਟੀ ਜਾਣੇ ਵਿੱਚ ਹੀ। ਚੜ ਜੋੜ। ਲੋ ਜੀ, ਆ ਗਏ ਫਾਈਨਲੀ ਆਪਾਂ ਹੁਣ ਦਰਿਆ ਵਾਲੇ ਪੱਤਣ ਤੇ। ਅੱਜ
ਅੰਦਰੋਂ ਹਲੇ ਹੁਣ
ਡੰਗਰਾਂ ਦਾ ਕੰਮ ਅਸੀਂ ਜਿਹੜਾ ਪਾਰ ਖੜਨ ਦਾ ਅੱਜ ਮੋਰਚਾ ਹੋ ਗਿਆ ਸ਼ੁਰੂ।
ਬੇੜੇ ਚ ਲੱਗ ਜਾਣੀ
ਬੇੜੇ ਸਾਲਾ ਲੱਗੇ ਨਾ ਐਂਗਲ ਜੇ
ਹੈ। ਥੱਲੇ ਤੇ ਨਹੀਂ ਲੰਘਦੀਆਂ ਤੇ ਪਰ ਉਹ ਆਪ ਨਾ ਸੱਟ ਲਵਾ ਲਿਆ ਵਿੱਚ ਅੜ ਦੇ। ਆ ਦੋ ਡੰਗਰ ਕਿੱਥੇ ਛੱਡੇ?
ਪੈ ਗਿਆ ਪੇਚਾ। ਚੱਲ ਵੀ ਚੱਲ, ਪਾਰੇ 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 ਪਾਰੇ।
ਚਾਚਾ ਬਲੌਗ ਬਲੌਗ
ਨਾਂਗੇ ਪੈ ਗਏ ਡੰਗਰ ਨਾਂਗੇ।
ਉਹ ਕੋਈ ਨਹੀਂ, ਉਹ ਨਿਕਲ ਜੂ। ਮਿੱਠੂ ਮਿੱਠੂ ਆ ਗਈ ਫੇਰ ਉਹੀ। ਓਏ ਆ ਕੁਛ ਰਸੇ ਨਹੀਂ ਇਦਾਂ ਹੀ ਆ ਮੈਂ
ਨਹੀਂ, ਰੱਸੇ 'ਚ ਫਸੀਆਂ ਇੱਥੇ।
ਬਾਬਾ ਜੀ ਗਾਲਾਂ ਨਿਕਾਲਦੇ ਓ
ਅੱਗੇ ਮੇਰੇ ਮੁੱਕੀਆਂ ਖਾਦੀਆਂ ਤੂੰ ਬੜੀ ਮਾਰਦੀ ਏ।
ਓਏ ਆ ਬੇੜੀ ਜਿਹੜਾ ਤਈਆਂ।
ਆਹੋ
ਇਹ ਜਾਣ ਦੋ ਸਾਰੀਆਂ ਵੀ
ਮਾਰਦੀ ਓਏ,
ਮਾਰਦੀ ਆ ਉਹ ਮੁੱਕੀਆਂ ਖਾਦੀਆਂ।
ਓਏ ਉਹ ਵੇਖੋ ਵੇਖੋ, ਮਾਰਦੀ ਚਾਚਾ ਮਾਰਦੀ।
ਚਾਚਾ ਫੜ ਕੇ ਮਰੋੜ ਦੇ।
ਇਹ ਗੋਲੀਆਂ ਮਾਰਦੀ ਆ। ਇਹ ਵਾਲੀ ਜਨਾਨੀ ਯਾਰ, ਇਹ ਬਹੁਤ ਹੀ ਖਤਰਨਾਕ ਚੀਜ਼ ਆ ਬਈ। ਚਾਚਾ ਮਾਰਦੀ ਏ, ਗੋਲੀਆਂ ਮਾਰਦੀ ਉੱਤੇ।
ਲੱਤ ਦੁਰਾ ਟੁੱਟ ਚੱਲੀ ਸੀ ਪਿੱਛੇ।
ਪਾਰੇ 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 ਹੈਗੇ ਉਧਰ ਖਾਰੇ ਖਾਰੇ।
ਅੱਗੇ ਮੇਰੇ ਇੱਧਰਲੇ ਗੋਡੇ ਤੇ ਜ਼ੋਰ ਆਇਆ ਤਾਂ ਇੱਧਰਲੇ ਤੇ ਆ ਗਏ।
ਧੂਰੇ ਕਰੋ ਵਿੱਚ।
ਇਹਨੂੰ ਕਹ ਪੁੱਤ ਇਹਦੇ ਯੁੱਧ ਲੱਗਣੇ ਆ, ਵੇਲੀਆਂ ਖਾਦੀਆਂ।
ਉਹ ਰੱਸਾ ਤਾਂ ਚੁੱਕੋ ਮੜਿਆ, ਰੱਸੇ ਝੜਦੀਆਂ। ਉਹ ਇੱਕ ਰਹਿ ਗਈ ਵੈੜ ਜੀ ਫੇਰ ਉਹਨੇ ਫੇਰ
ਉਹਨੂੰ ਬੇੜੀ ਸੁੱਟਦੇ ਆ।
ਬਾਬਾ ਬੇੜੀ ਚ ਸੂਤ ਆਜੂ।
ਤੇ ਹੋਰ ਉਹ ਥੱਲੇ
ਉਹ ਬੇੜੀ 'ਚ ਲੱਦ ਲੈਂਦੇ ਜਿਹੜੀ ਹੁਣੇ ਅੜਦੀ ਆ।
ਉਹ ਜਾਣਦਾ ਫਿਰ ਕੀ ਆ? ਕਿਉਂ ਉਹ ਜਾਊ ਜਾਊ ਕਿਉਂ ਨਾ ਗੋਰਿਆ ਉਹਦੇ ਮਗਰ ਲੱਗ ਉਹ ਮੁੜ ਚੱਲੀਆਂ ਈ।
ਉਹ ਗੋਰਿਆ ਮੁੜ ਗਈ ਇੱਕ।
ਜੈਕਟ ਦੂਜੀ।
ਕਹਿੰਦਾ ਦੋ ਹੀ ਇਹਨੂੰ।
ਆ ਪਈ।
ਓ ਗੋਰਿਆ, ਜੈਕਟ ਪਾ ਲਾ। ਲਓ ਜੀ, ਅੱਜ ਫਾਈਨਲ ਮੋਰਚਾ ਸਾਡਾ, ਹੁਣ ਡੰਗਰ ਚਰਨ ਡਿਆ ਵਧੀਆ। ਅੱਜ ਅਸੀਂ ਹੁਣ ਗੇੜਾ ਮਾਰ ਕੇ ਸਾਰੇ ਜਣੇ ਝੋਨੇ ਨੂੰ ਤੇ ਹੁਣ ਪਿੰਡ ਦੀ ਕਰਦੇ ਤਿਆਰੀ। ਤੇ ਦਰਿਆ ਦੇ ਕੰਢੇ ਤੇ ਖਲੋਤੇ ਆ, ਝੋਨਾ ਵੇਖ ਆਏ ਆ। ਇੱਧਰ ਸ਼ਿਕਾਰੀ ਬੰਦੇ ਵੀ ਆ ਗਏ ਆ। ਸ਼ਿਕਾਰੀ ਮੱਛੀ ਦੀ ਲੋੜ ਹੋਵੇ ਕਿਸੇ ਨੂੰ, ਸੰਪਰਕ ਇਹਦੇ ਨਾਲ ਕਰੋ। ਗੁਰੂ, ਅੱਜ ਹੀ ਡੰਗਰ ਸੋਹਣੇ ਲੱਗਣ ਡਏ ਵੀ ਭੈਣ, ਪਿੰਡ ਤੇ ਐਂ ਲੱਗਦੇ ਜਿਵੇਂ ਡੰਗਰ। ਓਏ ਕਿਤੇ ਭੋਰਾ ਵੇਲਾ ਗੋਹਾ ਨਹੀਂ ਲੱਗਾ। ਹੁਣ ਇੱਕ ਕੰਮ ਕਰਨਾ ਆਪਾਂ।